ਲੋਕਾਂ ਦੇ ਵਿੱਚ ਮਤਲਬ ਇੱਕ ਬਹੁਤ ਵਧੀਆ ਜੋਸ਼ ਦੇਖਣ ਨੂੰ ਮਿਲਿਆ। ਅੱਜ ਵੀ ਬੜੇ ਸੁਖਾਵੇਂ ਮਾਹੌਲ ਦੇ ਵਿੱਚ VOTING ਹੋ ਰਹੀ ਹੈ ਜੀ। ਅਸੀਂ ਪੂਰੇ ਪਟਿਆਲੇ ਦੀ ਗੱਲ ਕਰ ਰਹੇ ਹਾਂ ਤੁਹਾਡੇ।
ਕੀ ਪ੍ਰਬੰਧ ਕੀਤੇ ਗਏ ਨੇ ਵੋਟਰਾਂ ਵਾਸਤੇ ਤੁਹਾਡੇ ਬੂਥ ਵੱਲੋਂ ਜੀ?
ਸਰ, ਹਰ ਇੱਕ ਤਰ੍ਹਾਂ ਦੇ, ਜਿਵੇਂ ਜੋ ਵੀ ਆਪਣਾ ਪਾਣੀ ਦਾ ਕੋਈ ਵੀ ਚੀਜ਼ ਲਾ ਲਓ, ਅਸੀਂ ਕੁਝ ਖਾਣ ਪੀਣ ਵਾਸਤੇ ਲਗਾ ਲਓ, ਅਸੀਂ ਸਾਰੇ ਬੈਠੇ ਹਾਂ। ਜਿਸ ਨੇ ਵੀ ਜਿਹੜਾ ਵੀ ਆ ਰਿਹਾ, ਠੀਕ ਹੈ। ਅੱਛਾ, ਸਾਡੀ ਆਮ ਆਦਮੀ ਪਾਰਟੀ ਵੱਲੋਂ ਜਿੰਨੇ ਸਾਡੇ ਵਲੰਟੀਅਰਸ ਨੇ, ਉਹ ਸਾਰੇ ਘਰਾਂ ਘਰਾਂ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਬੰਦੇ ਨੂੰ, ਜਿਹੜਾ ਨਹੀਂ ਆ ਸਕਦਾ, ਜਿਹੜਾ ਆ ਸਕਦਾ ਹੈ, ਕੋਈ ਕਈ ਵਾਰ ਹੁੰਦਾ ਵੀ ਇਹ ਛੁੱਟੀ ਦਾ ਦਿਨ ਹੈ, ਚਲੋ ਥੋੜੀ ਦੇਰ ਅਸੀਂ ਆਰਾਮ ਨਾਲ ਉੱਠ ਲੈਂਦੇ ਹਾਂ, ਪਰ ਘਰ ਘਰ ਜਾ ਕੇ ਬੰਦਿਆਂ ਨੂੰ ਲੈ ਕੇ ਆਇਆ ਜਾ ਰਿਹਾ ਜੀ। ਲੋਕਾਂ ਨੂੰ ਜਦੋਂ ਟੱਚ ਕੀਤਾ ਗਿਆ ਤਾਂ ਲੋਕ ਬਹੁਤ ਜ਼ਿਆਦਾ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਉਹਦੇ ਵੱਲੋਂ ਲਿੱਤੇ ਹੋਏ ਇਤਿਹਾਸਿਕ ਫੈਸਲਿਆਂ ਤੋਂ ਬਹੁਤ ਜ਼ਿਆਦਾ ਖੁਸ਼ ਸੀ।
ਪਟਿਆਲੇ ਦੇ ਵਿੱਚ ਅਸੀਂ ਖੜੇ ਆ, ਜਿੱਥੇ ਡਾਕਟਰ ਬਲਵੀਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਤੇ ਉਹਨਾਂ ਦੇ ਵਰਕਰਾਂ ਵੱਲੋਂ ਬੜੀ ਜੋਸ਼ ਸ਼ੋਰ ਦੇ ਨਾਲ ਬੂਥ ਲਗਾਏ ਗਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਗੱਲਬਾਤ ਕਰਾਂਗੇ। ਭਾਈ ਸਾਹਿਬ, ਕਿੰਨਾ ਰੁਝਾਨ ਚੱਲ ਰਿਹਾ ਸਵੇਰ ਦਾ ਜੀ?
ਠੀਕ ਚੱਲ ਰਿਹਾ, ਰੁਝਾਨ ਬਹੁਤ ਅੱਛਾ ਚੱਲ ਰਿਹਾ ਹੈ। ਅਸੀਂ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਪਹਿਲਾਂ ਹੀ ਐਮਐਲਏ ਸਾਡੇ ਪਟਿਆਲੇ ਦੇ ਅਜੀਤਪਾਲ ਸਿੰਘ ਕੋਹਲੀ ਦੀ ਰਹਿਨੁਮਾਈ ਦੇ ਵਿੱਚ ਲੋਕਾਂ ਦੇ ਕੋਲ ਘਰ ਘਰ ਲੈ ਕੇ ਗਏ ਸੀ। ਲੋਕਾਂ ਦੇ ਵਿੱਚ ਮਤਲਬ ਇੱਕ ਬਹੁਤ ਵਧੀਆ ਜੋਸ਼ ਦੇਖਣ ਨੂੰ ਮਿਲਿਆ। ਅੱਜ ਵੀ ਬੜੇ ਸੁਖਾਵੇਂ ਮਾਹੌਲ ਦੇ ਵਿੱਚ VOTING ਹੋ ਰਹੀ ਹੈ ਜੀ। ਅਸੀਂ ਪੂਰੇ ਪਟਿਆਲੇ ਦੀ ਗੱਲ ਕਰ ਰਹੇ ਹਾਂ ਤੁਹਾਡੇ ਨਾਲ।
ਸੋ ਦੂਜੇ ਪਾਸੇ ਗਰਮੀ ਦਾ ਜ਼ਿਆਦਾ ਪ੍ਰਭਾਵ ਦੇਖਣ ਨੂੰ ਮਿਲ ਰਿਹਾ, ਲੱਗਦਾ ਵੋਟਰਾਂ ਦਾ ਕਿੰਨਾ ਕਿਤੇ ਪ੍ਰਭਾਵ ਪਵੇਗਾ ਜੀ?
ਨਹੀਂ, ਦੇਖੋ, ਸਵੇਰ ਸਵੇਰ ਦਾ ਇਹ ਜਿਹੜਾ ਸਮਾਂ ਹੈ ਤੇ ਇਹਦੇ ਵਿੱਚ ਤਾਂ ਬਹੁਤ ਅੱਛੀ VOTING ਹੋ ਰਹੀ ਹੈ, ਸਾਰੇ ਬੂਥਾਂ ਦੇ ਉੱਤੇ ਅੱਛੀ ਹੋ ਰਹੀ ਹੈ। ਮਤਲਬ ਅੰਦਰ ਵੀ ਤੁਸੀਂ ਜਾ ਕੇ ਦੇਖੋਗੇ, ਅੱਛੀ ਭੀੜ ਦਿਸਦੀ ਹੈ।
ਤੇ ਕੀ ਪ੍ਰਬੰਧ ਕੀਤੇ ਗਏ ਨੇ ਵੋਟਰਾਂ ਵਾਸਤੇ ਤੁਹਾਡੇ ਬੂਥ ਵੱਲੋਂ ਜੀ?
ਸਰ, ਹਰ ਇੱਕ ਤਰ੍ਹਾਂ ਦੇ, ਜਿਵੇਂ ਜੋ ਵੀ ਆਪਣਾ ਪਾਣੀ ਦਾ ਕੋਈ ਵੀ ਚੀਜ਼ ਲਾ ਲਓ, ਅਸੀਂ ਕੁਝ ਖਾਣ ਪੀਣ ਵਾਸਤੇ ਲਗਾ ਲਓ, ਅਸੀਂ ਸਾਰੇ ਬੈਠੇ ਹਾਂ। ਜਿਸ ਨੇ ਵੀ ਜਿਹੜਾ ਵੀ ਆ ਰਿਹਾ, ਠੀਕ ਹੈ। ਅੱਛਾ ਸਰ, ਪ੍ਰਸ਼ਾਸਨ ਵੱਲੋਂ ਵੀ ਬਹੁਤ ਅੱਛਾ।
ਸੋ ਪਹਿਲਾਂ ਕੀ ਹੁੰਦਾ ਸੀ, ਜਦੋਂ ਬਜ਼ੁਰਗ ਘਰੋਂ ਆ ਨਹੀਂ ਸਕਦੇ ਤਾਂ ਗੱਡੀਆਂ ਪ੍ਰਬੰਧ ਕੀਤਾ, ਇਸ ਵਾਰ ਵੀ ਗੱਡੀਆਂ ਪ੍ਰਬੰਧ ਕੀਤਾ ਗਿਆ ਜੀ ਕਿਸੇ ਨੂੰ ਘਰੋਂ ਲਿਆਉਣ ਵਾਸਤੇ ਜੀ?
ਐਕਚੁਅਲੀ ਇੱਦਾਂ, ਸਾਡੀ ਆਮ ਆਦਮੀ ਪਾਰਟੀ ਵੱਲੋਂ ਜਿੰਨੇ ਸਾਡੇ ਵਲੰਟੀਅਰਸ ਨੇ, ਉਹ ਸਾਰੇ ਘਰਾਂ ਘਰਾਂ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਬੰਦੇ ਨੂੰ, ਜਿਹੜਾ ਨਹੀਂ ਆ ਸਕਦਾ, ਜਿਹੜਾ ਆ ਸਕਦਾ ਹੈ, ਕੋਈ ਕਈ ਵਾਰ ਹੁੰਦਾ ਵੀ ਇਹ ਛੁੱਟੀ ਦਾ ਦਿਨ ਹੈ, ਚਲੋ ਥੋੜੀ ਦੇਰ ਅਸੀਂ ਆਰਾਮ ਨਾਲ ਉੱਠ ਲੈਂਦੇ ਹਾਂ, ਪਰ ਘਰ ਘਰ ਜਾ ਕੇ ਬੰਦਿਆਂ ਨੂੰ ਲੈ ਕੇ ਆਇਆ ਜਾ ਰਿਹਾ ਜੀ।
ਸੋ ਤੁਹਾਡੇ ਕੋਲ ਬੂਥ ਦੀਆਂ ਲਿਸਟਾਂ ਪਈਆਂ ਨੇ ਜੀ, ਵੋਟਰਾਂ ਦੀਆਂ ਲਿਸਟਾਂ ਪਈਆਂ ਨੇ। ਐਗਜ਼ੈਕਟ ਦੱਸਿਆ ਜਾਵੇ, ਲੋਕਾਂ ਨੂੰ ਪਤਾ ਨਹੀਂ ਹੁੰਦਾ, ਲੋਕੀ ਡਰਦੇ ਮਾਰੇ ਵੀ ਇਹ ਤਾਂ ਆਮ ਆਦਮੀ ਪਾਰਟੀ ਦੇ, ਅਕਾਲੀ ਦਲ ਦਾ, ਕਾਂਗਰਸ ਦਾ। ਇਹ ਦੱਸੋ, ਲੋਕਾਂ ਦੇ ਮਨਾਂ 'ਚੋਂ ਵਹਿਮ ਕੱਢੋ ਵੀ ਨਿਰਪੱਖ ਹੁੰਦਾ, ਜਿਹੜਾ ਮਰਜ਼ੀ ਆ ਕੇ ਵੋਟਰ ਇੱਥੋਂ ਆਪਣੀ ਪਰਚੀ ਲੈ ਸਕਦਾ ਜੀ।
ਬਿਲਕੁਲ ਹੈ ਜੀ, ਬਿਲਕੁਲ ਹੈ। ਮੈਂ ਤੁਹਾਨੂੰ ਦੱਸ ਰਿਹਾ ਨਾ, ਜਿਵੇਂ ਅਸੀਂ ਲੋਕਾਂ ਦੇ ਘਰ ਤੋਂ ਘਰ ਜਾ ਕੇ, ਅਸੀਂ ਪਹਿਲਾਂ ਹੀ ਅਸੀਂ ਜਿਹੜੀ ਵੋਟਰ ਲਿਸਟ ਸਾਡੇ ਕੋਲ ਆ ਗਈ ਸੀ, ਲੋਕਾਂ ਦੇ ਪ੍ਰਸ਼ਾਸਨ ਨੇ ਵੀ ਉਹਨਾਂ ਦੀ ਜਿਹੜੀ ਵੋਟਾਂ ਨੇ ਉਹਨਾਂ ਦੇ ਘਰ ਤੱਕ ਪਹੁੰਚਾਤੀਆਂ, ਅਸੀਂ ਵੀ ਉਹਨਾਂ ਦੇ ਘਰ ਤੱਕ ਪਹਿਲਾਂ ਹੀ ਦੇ ਆਏ ਸੀਗੇ। ਹੁਣ ਜਿਹੜੇ ਬੰਦੇ ਰਹਿ ਜਾਂਦੇ ਨੇ, ਉਹ ਸਾਡੇ ਤੋਂ ਆ ਕੇ ਲੈ ਜਾਂਦੇ ਨੇ, ਕਿਸੇ ਹੋਰ ਤੋਂ ਲੈ ਜਾਂਦੇ ਨੇ। ਅੰਦਰ ਜਾ ਕੇ ਦੇਖੋ, ਸਾਰਿਆਂ ਦੇ ਆਪਣਾ ਹੀ ਮਤ ਹੁੰਦਾ, ਪਰ ਲੋਕਾਂ ਨੂੰ ਜਦੋਂ ਟੱਚ ਕੀਤਾ ਗਿਆ ਤਾਂ ਲੋਕ ਬਹੁਤ ਜ਼ਿਆਦਾ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਉਹਦੇ ਵੱਲੋਂ ਲਿੱਤੇ ਹੋਏ ਇਤਿਹਾਸਿਕ ਫੈਸਲਿਆਂ ਤੋਂ ਬਹੁਤ ਜ਼ਿਆਦਾ ਖੁਸ਼ ਸੀ।
ਸੋ ਮਹਿਲਾਵਾਂ ਵੀ ਬੈਠੀਆਂ ਨੇ, ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਸੋ ਕੀ ਕਹਿਣਾ ਚਾਹੋਗੇ ਜੀ?
ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈਗਾ। ਜਿਵੇਂ ਤੁਸੀਂ ਸਲਿੱਪ ਦੀ ਗੱਲ ਕਰੀ ਸੀਗੀ, ਇਹ ਲੇਡੀਜ਼ ਵਿਚਾਰੀ ਤਿੰਨ ਚਾਰ ਜਗ੍ਹਾ ਘੁੰਮ ਕੇ ਆਏ ਨੇ, ਮਿਲ ਨਹੀਂ ਰਹੀ। ਅਸੀਂ ਇਹਨਾਂ ਨੂੰ ਖੁਦ ਲੱਭ ਕੇ ਦਿੱਤੀ ਹੈ। ਇਹਨਾਂ ਕੋਲ ਪ੍ਰੂਫ ਨਹੀਂ ਹੈਗਾ, ਫਿਰ ਵੀ ਅਸੀਂ ਅੰਦਰ ਭੇਜਿਆ, ਲੱਭ ਕੇ ਦਿੱਤੀ ਹੈਗੀ। ਅਸੀਂ ਕੋਈ ਨਾ, ਫਿਰ ਵੀ ਤੁਸੀਂ ਕੋਈ ਵੀ ਤੁਹਾਡੇ ਕੋਲ ਪ੍ਰੂਫ ਹੈਗਾ, ਕੋਈ ਵੀ ਫੋਟੋ ਕਾਪੀ ਹੈਗੀ, ਲੈ ਕੇ ਤੁਸੀਂ ਪਾ ਸਕਦੇ ਹੋ। ਇਹਨਾਂ ਨੇ ਕਿਹਾ ਮੇਰਾ ਦਿਲ ਨਹੀਂ ਕਰ ਰਿਹਾ ਸੀ ਵੋਟ ਪਾਉਣ ਦਾ, ਹੁਣ ਮੈਂ ਵੋਟ ਪਾਉਂਗੀ ਔਰ ਤੁਹਾਨੂੰ ਪਾਉਂਗੀ।
ਸੋ ਮਹਿਲਾਵਾਂ ਨਾਲ ਬੜਾ ਵੱਡਾ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਉਹ ਵਾਅਦਾ ਹਾਲੇ ਤੱਕ ਪੂਰਾ ਨਹੀਂ ਹੋਇਆ, ਕਿਵੇਂ ਦੇਖਦੇ?
ਬਸ ਸਰ, ਇਹ ਨਵੰਬਰ ਦਸੰਬਰ ਚ ਹੋ ਜਾਏਗਾ, ਜਬਕਿ 1100 1100 ਮਿਲੇਗਾ, 1000 ਨਹੀਂ, ਸ਼ਗਨ ਮਿਲੇਗਾ ਹਰੇਕ ਲੇਡੀਜ਼ ਨੂੰ, ਹਰੇਕ ਭੈਣਾਂ ਨੂੰ।
Thank you.
ਹਾਂਜੀ।
ਸੋ ਜਿਵੇਂ ਤੁਸੀਂ
ਹਾਂਜੀ, ਜ਼ਰੂਰ।
ਸਾਡੀ ਐਪ ਹੈਗੀ, ਐਪ ਦੇ ਥਰੂ ਜਿਨ੍ਹਾਂ ਦੀ ਵੋਟਾਂ ਨਹੀਂ ਲੱਭਦੀਆਂ, ਸਾਡੇ ਕੋਲ ਇੱਕ ਐਪ ਹੈਗੀ। ਸਾਰੇ ਸਾਰੇ ਕਾਊਂਟਰਾਂ ਤੋਂ ਲੋਕੀ ਸਾਡੇ ਕੋਲ ਆ ਰਹੇ ਆ, ਅਸੀਂ ਐਪ ਚੋਂ ਕੱਢ ਕੇ ਦੇ ਰਹੇ ਹਾਂ, ਚਾਹੇ ਕਿਸੇ ਪਾਰਟੀ ਦਾ ਵੀ ਹੈ। ਵੋਟ ਸਾਰਿਆਂ ਨੂੰ ਪਾਉਣ ਦਾ ਅਧਿਕਾਰ ਹੈ ਔਰ ਸਾਰੇ ਪਾਣ। ਧੰਨਵਾਦ, thank you.
ਸੋ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਬੜਾ ਹਜੂਮ ਹੈ ਬੂਥ ਦੇ ਉੱਤੇ। ਉਹਨਾਂ ਕਿਹਾ ਕਿ ਹਰੇਕ ਸੁਵਿਧਾ ਦਿੱਤੀ ਗਈ ਹੈ ਪਾਣੀ ਦੀ, ਜਿਹੜੇ ਬਜ਼ੁਰਗ ਘਰੋਂ ਨਹੀਂ ਆ ਸਕਦੇ, ਗੱਡੀਆਂ ਦਾ ਪ੍ਰਬੰਧ ਕੀਤਾ ਗਿਆ। ਲਗਾਤਾਰ ਜੋਸ਼ ਦੇਖਣ ਨੂੰ ਮਿਲ ਰਿਹਾ ਹੈ ਤੇ ਉਹਨੇ ਕਿਹਾ ਕਿ ਗਰਮੀ ਦੇ ਨਾਲ ਕੋਈ ਪ੍ਰਭਾਵ ਨਹੀਂ ਪਏਗਾ VOTING ਲੈ ਕੇ।
ਲੋਕ ਸਭਾ ਚੋਣਾਂ ਲਈ VOTING ਦਾ ਦਿਨ ਹੋਵੇਗਾ ਖਾਸ।
ਇੱਕ ਪਾਸੇ VOTING, ਦੂਜੇ ਪਾਸੇ D5 channel Punjabi ਕਰੇਗਾ ਵਿਸ਼ਲੇਸ਼ਣ।
ਇੱਕ ਮੰਚ ਤੇ ਇਕੱਠੇ ਹੋਣਗੇ ਸਿਆਸੀ ਮਾਹਰ।
1 ਜੂਨ ਨੂੰ ਸਾਰਾ ਦਿਨ ਤੁਹਾਨੂੰ ਦੇਵਾਂਗੇ ਹਰ ਅਪਡੇਟ।
ਲੋਕ ਸਭਾ ਚੋਣਾਂ ਦੇ ਤਹਿਤ VOTING ਦੀ ਮਹਾ ਕਵਰੇਜ ਦੇ ਨਾਲ-ਨਾਲ ਸਾਰੀਆਂ ਸੀਟਾਂ ਅਤੇ ਉਮੀਦਵਾਰਾਂ ਬਾਰੇ ਖੁੱਲੀ ਚਰਚਾ।
ਕੇਵਲ D5 channel Punjabi ਤੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।